ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ ਸੱਤ ਸੌ ਸੱਤ ਤੋਂ ਲੈ ਕੇ ਸੱਤ ਸੌ ਨੌਂ ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਪੌੜੀ। ਬਸਤਾ ਟੂਟੀ ਝੌਂਪੜੀ ਚੀਰ ਸਭ ਛਿੰਨਾ, ਜਾਤ ਨ ਪਤ ਨ ਆਦਰੋ ਉਦਿਆਨ ਪਰਮਿੰਨਾ। ਮਿੱਤਰ ਨ ਇਠ ਧਨ ਰੂਪ ਹੀਣ ਕਿਛ ਸਾਕ ਨ ਸਿੰਨਾ। ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਤਿਸ ਕੀ ਧੂੜ ਮਨ ਉਧਰੈ ਪ੍ਰਭ ਹੋਏ ਸੋ ਪ੍ਰਸੰਨਾ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਹੜੇ ਜੀਵ ਦੀ ਕਹਿੰਦੇ ਟੁੱਟੀ ਹੋਈ ਝੌਂਪੜੀ ਹੋਵੇ, ਕੱਪੜੇ ਪਾਟੇ ਹੋਣ, ਕਹਿੰਦੇ ਉਹਨੂੰ ਕੋਈ ਇੱਜ਼ਤ ਨਾ ਦਿੰਦਾ ਹੋਵੇ, ਨਾ ਕੋਈ ਉਹਦੀ ਉੱਚੀ ਜਾਤ ਹੋਵੇ, ਇੱਦਾਂ ਹੀ ਜੰਗਲਾਂ ਵਿੱਚ ਭਰਮਦਾ ਫਿਰਦਾ ਹੋਵੇ। ਇੱਕ ਤਾਂ ਇਸ ਤਰ੍ਹਾਂ ਭਟਕਦਾ ਹੋਵੇ, ਇਸ ਤਰ੍ਹਾਂ ਤਾਂ ਭਟਕਦਾ ਸਮਝੀਏ ਕਿ ਵੀ ਉਹਨੂੰ ਉਹਦਾ ਕੋਈ ਸਾਕ ਸੰਬੰਧੀ ਕੋਈ ਹੈ ਨਹੀਂ, ਜਿੱਥੇ ਵੀ ਹੈ ਕਿਉਂਕਿ ਉਹਦਾ ਕੋਈ ਹੈ ਨਹੀਂ ਗਾ, ਇਸ ਲਈ ਉਹ ਉਹਦੇ ਲਈ ਉਹ ਜਗ੍ਹਾ ਉਦਿਆਨ ਜੰਗਲ ਵਾਂਗ ਹੀ ਹੈ। ਫਿਰ ਕੋਈ ਉਹਦਾ ਸਾਕ ਸੰਬੰਧੀ ਨਹੀਂ, ਕੋਈ ਮਿੱਤਰ ਨਹੀਂ, ਉਹਦਾ ਕੋਈ ਪਿਆਰਾ ਨਹੀਂ ਹੈਗਾ। ਪਰ ਕਹਿੰਦੇ ਜੇ ਤਾਂ ਉਹਦਾ ਮਨ ਪਰਮੇਸ਼ਰ ਦੇ ਨਾਮ ਦੇ ਨਾਲ ਭਿੱਜਿਆ ਹੋਇਆ, ਫਿਰ ਕਹਿੰਦੇ ਉਹ ਸਾਰੀ ਸ੍ਰਿਸ਼ਟੀ ਦਾ ਰਾਜਾ, ਚਾਹੇ ਉਹਦੇ ਕੋਲ ਕੁਛ ਵੀ ਨਹੀਂ ਗਾ, ਟੁੱਟਿਆ ਘਰ ਆ, ਪਾਟੇ ਕੱਪੜੇ ਨੇ, ਕੋਈ ਸਾਕ ਸੰਬੰਧੀ ਨਹੀਂ, ਕੋਈ ਮਿੱਤਰ ਨਹੀਂ, ਕੋਈ ਇੱਜ਼ਤ ਨਹੀਂ, ਕੋਈ ਪੱਤ ਨਹੀਂ, ਪਰ ਜੇ ਉਹਦਾ ਮਨ ਪਰਮੇਸ਼ਰ ਦੇ ਨਾਮ ਵਿੱਚ ਭਿੱਜਿਆ, ਉਹ ਸਾਰੀ ਸ੍ਰਿਸ਼ਟੀ ਦਾ ਰਾਜਾ। ਕਹਿੰਦੇ ਉਹਦੇ ਚਰਨਾਂ ਦੀ ਧੂੜ ਦੇ ਨਾਲ ਦੂਸਰੇ ਜੀਵਾਂ ਦੇ ਮਨ ਸਾਫ਼ ਹੋ ਜਾਂਦੇ ਨੇ ਤੇ ਪਰਮੇਸ਼ਰ ਉਹਦੇ ਤੇ ਖੁਸ਼ ਹੁੰਦਾ, ਜਿਹੜਾ ਜੀਵ ਅੰਦਰੋਂ ਪਰਮੇਸ਼ਰ ਨਾਲ ਭਿੱਜਿਆ ਹੋਇਆ। ਸ਼ਲੋਕ। ਅਨੇਕ ਲੀਲਾ ਰਾਜ ਰਸ ਰੂਪਮ ਛਤਰ ਚਮਰ ਤਖਤ ਆਸਨ। ਰਚੰਤ ਮੂੜ ਅਗਿਆਨ ਅੰਧੈ ਨਾਨਕ ਸੁਪਨ ਮਨੋਰਥ ਮਾਇਆ। ਸੁਪਨੇ ਹਬ ਰੰਗ ਮਾਣਿਆ ਮਿੱਠਾ ਲਗੜਾ ਮੋਹ। ਨਾਨਕ ਨਾਮ ਵਿਹੂਣੀਆਂ ਸੁੰਦਰ ਮਾਇਆ ਤ੍ਰੋਹ।
ਫਿਰ ਕਹਿੰਦੇ ਦੂਜੇ ਪਾਸੇ ਕੋਈ ਜੀਵ ਹੈ, ਉਹ ਰਾਜ ਦੇ ਸੁੱਖ ਭੋਗ ਰਿਹਾ ਹੈ, ਪਦਾਰਥਾਂ ਨੂੰ ਭੋਗ ਰਿਹਾ ਹੈ, ਉਹਦੇ ਸਿਰ 'ਤੇ ਛਤਰ 'ਚ ਝੁੱਲਦੇ ਨੇ, ਆਸਣਾਂ 'ਤੇ ਬੈਠਾ ਹੈਗਾ। ਫਿਰ ਕਹਿੰਦੇ ਉਹ ਅਗਿਆਨੀ ਹੈ ਜੋ ਇਹਨਾਂ ਚੀਜ਼ਾਂ ਦੇ ਵਿੱਚ ਖੁੱਭਿਆ ਹੋਇਆ ਹੈ, ਮਸਤ ਹੈ, ਕਿਉਂਕਿ ਇਹ ਤਾਂ ਕਹਿੰਦੇ ਜਿਹੜਾ ਸਭ ਕੁਛ ਹੈ ਇਹ ਸੁਪਨਾ ਹੈ, ਇਹ ਸੁਪਨੇ ਦੀ ਨਿਆਈਂ ਆ, ਸਭ ਕੁਛ ਇਹ ਖਤਮ ਹੋਣ ਵਾਲਾ ਹੈ। ਸੁਪਨੈ ਹਬ ਰੰਗ ਮਾਣਿਆ ਮਿੱਠਾ ਲੱਗੜਾ ਮੋਹ। ਇਹ ਤੇ ਕਹਿੰਦੇ ਇਸ ਤਰ੍ਹਾਂ ਕਿ ਜਿਵੇਂ ਜੀਵ ਸੁਪਨੇ ਦੇ ਵਿੱਚ ਬਹੁਤ ਰੰਗ ਮਾਣ ਰਿਹਾ ਤੇ ਉਹਨੂੰ ਉਹਨਾਂ ਚੀਜ਼ਾਂ ਦੇ ਨਾਲ ਪਿਆਰ ਹੋ ਜਾਂਦਾ, ਜਦੋਂ ਜਾਗ ਖੁੱਲ੍ਹਦੀ ਆ ਦੇਖਦਾ ਇਹ ਸੁਪਨਾ, ਸਭ ਕੁਝ ਚਲੇ ਗਿਆ। ਇਵੇਂ ਹੀ ਸੰਸਾਰ ਆ। ਨਾਨਕ ਜੀ ਕਹਿੰਦੇ ਨੇ ਜਿਸ ਜੀਵ ਦੇ ਅੰਦਰ ਪਰਮੇਸ਼ਰ ਦਾ ਨਾਮ ਨਹੀਂ ਹੈ, ਉਹ ਇਸ ਜਿਹੜੀ ਮਾਇਆ ਸੋਹਣੀ ਦਿਸਦੀ ਆ ਇਹਦੇ ਕਹਿੰਦੇ ਠੱਗੀ ਵਿੱਚ ਫਸਿਆ ਹੋਇਆ, ਇਹਨੇ ਮਾਇਆ ਨੇ ਠੱਗ ਲਿਆ ਕਹਿੰਦੇ, ਜਿਹੜਾ ਨਾਮ ਤੋਂ ਵਿਸਾਰ ਦਿੰਦਾ। ਪੌੜੀ। ਸੁਪਨੇ ਸੇਤੀ ਚਿਤ ਮੂਰਖ ਲਾਇਆ, ਬਿਸਰੇ ਰਾਜ ਰਸ ਭੋਗ ਜਾਗਤ ਪਖਲਾਇਆ। ਆਰਜਾ ਗਈ ਵਿਹਾਏ ਤੰਦੈ ਤਾਇਆ, ਪੂਰਨ ਪਏ ਨ ਕਾਮ ਮੋਹਿਆ ਮਾਇਆ। ਕਿਆ ਵਿਚਾਰਾ ਜੰਤ ਜਾ ਆਪ ਭੁਲਾਇਆ। ਕਹਿੰਦੇ ਜਿਹੜੇ ਜੀਵ ਇਸ ਸੰਸਾਰਕ ਪਦਾਰਥਾਂ ਦੇ ਵਿੱਚ ਮੋਹ ਮੋਹੇ ਜਾਂਦੇ ਨੇ, ਉਹ ਇਸ ਤਰ੍ਹਾਂ ਜਿਵੇਂ ਸੁਪਨੇ ਦੇ ਵਿੱਚ ਉਹਨਾਂ ਦਾ ਚਿੱਤ ਜੁੜ ਗਿਆ ਹੁੰਦਾ। ਕਹਿੰਦੇ ਮੂਰਖਤਾਈ ਆ ਜਿਹੜਾ ਇਹ ਸੰਸਾਰ ਦੀ ਜਿਹੜੀ ਖੇਡ ਆ, ਇਹ ਸੁਪਨੇ ਵਾਂਗ ਆ। ਜਿਹੜੇ ਇਸ ਸੁਪਨੇ ਦੇ ਵਿੱਚ ਖੁੱਭ ਜਾਂਦੇ ਨੇ ਉਹ ਸਭ ਕੁਛ ਵਿਅਰਥ ਗਵਾ ਲੈਂਦੇ ਨੇ। ਜਿਵੇਂ ਕਹਿੰਦੇ ਕੋਈ ਸੁਪਨੇ ਦੇ ਵਿੱਚ ਬਹੁਤ ਰੰਗ ਰਲੀਆਂ ਮਾਣ ਰਿਹਾ, ਪਦਾਰਥਾਂ ਨੂੰ ਮਾਣ ਰਿਹਾ, ਰਾਜ ਭੋਗ ਮਾਣ ਰਿਹਾ, ਜਦ ਸੁਪਨਾ ਖੁੱਲ੍ਹਦਾ ਫਿਰ ਦੇਖਦਾ ਵੀ ਸਭ ਕੁਝ ਝੂਠਾ ਸੀ। ਐਵੇਂ ਹੀ ਇਹ ਸੰਸਾਰ ਦੀ ਜ਼ਿੰਦਗੀ ਆ ਕਹਿੰਦੇ। ਅਤੇ ਜਦੋਂ ਫਿਰ ਉਹ ਪਤਾ ਲੱਗਦਾ ਨਾ ਵੀ ਇਹ ਜ਼ਿੰਦਗੀ ਦੀ ਅਸਲੀਅਤ ਦਾ, ਜਦੋਂ ਜੀਵ ਜਾਗਦਾ ਫਿਰ ਉਹ ਬੜਾ ਦੁਖੀ ਹੁੰਦਾ। ਸਾਰੀ ਪਹਿਲਾਂ ਜ਼ਿੰਦਗੀ ਕਹਿੰਦੇ ਇਹ ਸੰਸਾਰ ਦੇ ਧੰਦੇ ਕਰਦਿਆਂ ਵਿਅਰਥ ਗਵਾ ਲੈਂਦਾ, ਜਿਹੜਾ ਅਸਲ ਵਿੱਚ ਜੀਵਨ ਦਾ ਮਨੋਰਥ ਆ ਉਹ ਪੂਰਾ ਨਹੀਂ ਹੁੰਦਾ ਹੈਗਾ। ਮਾਇਆ ਦੇ ਮੋਹ ਵਿੱਚ ਹੀ ਜ਼ਿੰਦਗੀ ਬਤੀਤ ਕਰਦਾ ਰਹਿੰਦਾ। ਫਿਰ ਕਹਿੰਦੇ ਵੀ ਵਿਚਾਰਾ ਜੀਵ ਵੀ ਕੀ ਕਰੇ, ਪਰਮੇਸ਼ਰ ਨੇ ਹੀ ਉਹਨੂੰ ਕੁਰਾਹੇ ਪਾਇਆ ਹੁੰਦਾ ਉਹਦੇ ਪੂਰਬਲੇ ਕਰਮਾਂ ਦੇ ਅਨੁਸਾਰ।
ਸ਼ਲੋਕ। ਬਸੰਤ ਸਵਰਗ ਲੋਕੈ ਜਿਤ ਤੇ ਪ੍ਰਿਥਵੀ ਨਵ ਖੰਡਣੈ, ਬਿਸਰੰਤ ਹਰ ਗੋਪਾਲੈ ਨਾਨਕ ਤੇ ਪ੍ਰਾਣੀ ਉਦਿਆਨ ਭ੍ਰਮਣੈ। ਕੌਤਕ ਕੋੜ ਤਮਾਸਿਆ ਚਿਤ ਨ ਆਵਸ ਨਾਉ, ਨਾਨਕ ਕੋੜੀ ਨਰਕ ਬਰਾਬਰੇ ਉਜੜ ਸੋਈ ਥਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਕੋਈ ਜੀਵ ਇਸ ਤਰ੍ਹਾਂ ਹੋਵੇ ਜਿਵੇਂ ਕਿਤੇ ਸਵਰਗ ਵਿੱਚ ਰਹਿੰਦਾ ਹੋਵੇ ਤੇ ਉਹਨੇ ਇਸ ਧਰਤੀ ਨੂੰ ਵੀ ਜਿੱਤ ਲਿਆ ਹੋਵੇ, ਪਰ ਕਹਿੰਦੇ ਜੇ ਉਸ ਨੂੰ ਪਰਮੇਸ਼ਰ ਨਹੀਂ ਯਾਦ, ਉਹਨੇ ਪਰਮੇਸ਼ਰ ਨੂੰ ਵਿਸਾਰ ਦਿੱਤਾ, ਨਾਨਕ ਜੀ ਕਹਿੰਦੇ ਫਿਰ ਉਹ ਮੰਨੋ ਕਿ ਇਹ ਪ੍ਰਾਣੀ ਸਵਰਗ ਵਿੱਚ ਨਹੀਂ, ਇਹ ਤੇ ਕਹਿੰਦੇ ਬੀਆਵਾਨ 'ਚ ਰਹਿ ਰਿਹਾ। ਜੇ ਸੰਸਾਰ ਦੇ ਤਮਾਸ਼ਿਆਂ ਦੇ ਵਿੱਚ ਗਲਤਾਨ ਹੋਏ ਨੂੰ ਪਰਮੇਸ਼ਰ ਦਾ ਨਾਂ ਯਾਦ ਨਹੀਂ ਆਉਂਦਾ, ਫਿਰ ਉਸ ਜੀਵ ਦਾ ਤਾਂ ਮੰਨੋ ਕਹਿੰਦੇ ਜਿਵੇਂ ਜਗ੍ਹਾ ਜਿੱਥੇ ਉਹ ਰਹਿ ਰਿਹਾ ਨਰਕ ਦੇ ਬਰਾਬਰ ਆ, ਕੋਹੜੀ ਹੈ ਜਿੱਦਾਂ ਕਹਿੰਦੇ ਉਹ ਜੀਵ ਤੇ ਇਸ ਤਰ੍ਹਾਂ ਮਤਲਬ ਇੰਨਾ ਉਹਨੂੰ ਬੁਰਾ ਕਿਹਾ ਗਿਆ ਜਿਹੜਾ ਜੀਵ ਪਰਮੇਸ਼ਰ ਦੇ ਨਾਮ ਨੂੰ ਵਿਸਾਰ ਦਿੰਦਾ, ਭੁਲਾ ਦਿੰਦਾ। ਪੌੜੀ। ਮਹਾ ਭਿਆਨ ਉਦਿਆਨ ਨਗਰ ਕਰ ਮਾਨਿਆ, ਝੂਠ ਸਮਗਰੀ ਪੇਖ ਸੱਚ ਕਰ ਜਾਣਿਆ। ਕਾਮ ਕ੍ਰੋਧ ਅਹੰਕਾਰ ਫਿਰੈ ਦੀਵਾਨਿਆ, ਸਿਰ ਲੱਗਾ ਜਮ ਡੰਡ ਤਾਂ ਪਛੋਤਾਨਿਆ। ਬਿਨ ਪੂਰੇ ਗੁਰਦੇਵ ਫਿਰੈ ਸੈਤਾਨਿਆ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਇਹ ਸੰਸਾਰ ਇੱਕ ਜਿਸ ਤਰ੍ਹਾਂ ਕਹਿੰਦੇ ਬੀਆਵਾਨ ਵਾਂਗ ਜਗ੍ਹਾ ਹੈਗੀ ਆ, ਕਿਉਂਕਿ ਇੱਥੇ ਸਭ ਕੁਝ ਸੁਪਨੇ ਦੀ ਨਿਆਈਂ ਆ, ਸਭ ਕੁਝ ਖਤਮ ਹੋਣ ਵਾਲਾ ਨਾਸ਼ਵੰਤ ਹੈ, ਪਰ ਜੀਵ ਨੇ ਇਸ ਨੂੰ ਸ਼ਹਿਰ ਮੰਨ ਲਿਆ ਹੈ। ਕਹਿੰਦੇ ਜਿਹੜੀ ਇੱਥੇ ਸਭ ਕੁਝ ਜੋ ਵੀ ਪਦਾਰਥ ਨੇ ਉਹ ਸਭ ਝੂਠ ਆ, ਪਰ ਜੀਵ ਇਹਨੂੰ ਸੱਚ ਕਰਕੇ ਜਾਣਦਾ। ਫਿਰ ਸੱਚ ਕਰਕੇ ਜਾਣਨ ਦੇ ਸਦਕਾ ਕਾਮ ਕ੍ਰੋਧ ਹੰਕਾਰ ਦੇ ਵਿੱਚ ਗਲਤਾਨ ਹੋਇਆ ਰਹਿੰਦਾ। ਫਿਰ ਜਦੋਂ ਇਹਨਾਂ ਵਿਕਾਰਾਂ ਵਿੱਚ ਹੁੰਦਾ, ਫਿਰ ਜਮ ਦਾ ਜਦੋਂ ਡੰਡਾ ਪੈਂਦਾ, ਫਿਰ ਬੜਾ ਪਛਤਾਵਾ ਹੁੰਦਾ। ਕਹਿੰਦੇ ਜਦੋਂ ਤੱਕ ਜੀਵ ਗੁਰੂ ਦੀ ਸ਼ਰਨ ਨਹੀਂ ਆਉਂਦਾ, ਉਦੋਂ ਤੱਕ ਇੱਕ ਸ਼ੈਤਾਨ ਦੀ ਨਿਆਈਂ ਹੁੰਦਾ, ਕਿਉਂਕਿ ਉਹਨੂੰ ਜੀਵਨ ਦੀ ਅਸਲੀਅਤ ਦਾ ਪਤਾ ਗੁਰੂ ਦੀ ਸ਼ਰਨ ਪਿਆਂ ਹੀ ਲੱਗਦਾ ਹੈ।
ਸ਼ਲੋਕ। ਰਾਜ ਕਪਟਮ ਰੂਪ ਕਪਟਮ ਧਨ ਕਪਟਮ ਕੁਲ ਗਰਬਤੈ, ਸੰਚਤ ਵਿਖਿਆ ਛਲੰ ਛਿਦਰੰ ਨਾਨਕ ਬਿਨ ਹਰ ਸੰਗ ਨ ਚਾਲਤੇ। ਪੇਖੰਦੜੋ ਕੀ ਭੁੱਲ ਤੁਮਾ ਦਿਸਮ ਸੋਹਣਾ, ਅੱਡ ਨਾ ਲਹਿਦੜੋ ਮੁੱਲ ਨਾਨਕ ਸਾਥ ਨ ਜੁਲਈ ਮਾਇਆ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਰਾਜ, ਰੂਪ, ਧਨ, ਕੁੱਲ, ਕਿਸੇ ਵੀ ਚੀਜ਼ ਦਾ ਜਿਹੜਾ ਹੰਕਾਰ ਆ ਝੂਠਾ ਹੈ, ਕਹਿੰਦੇ ਛਲ ਰੂਪ ਹੈ। ਕਹਿੰਦੇ ਜੀਵ ਕਈ ਤਰ੍ਹਾਂ ਦੇ ਢੰਗ ਵਰਤ ਕੇ ਮਾਇਆ ਨੂੰ ਇਕੱਠੀ ਕਰਦਾ, ਜਿਹੜੀ ਛਲ ਰੂਪ ਆ ਕਹਿੰਦੇ। ਪਰ ਕਹਿੰਦੇ ਪਰਮੇਸ਼ਰ ਤੋਂ ਬਿਨਾਂ ਸੰਸਾਰ ਵਿੱਚੋਂ ਕੋਈ ਵੀ ਚੀਜ਼ ਸਾਡੇ ਨਾਲ ਨਹੀਂ ਜਾਂਦੀ। ਜਿਹੜੀ ਚੀਜ਼ ਸਾਡੇ ਨਾਲ ਨਹੀਂ ਜਾ ਸਕਦੀ ਉਹ ਝੂਠੀ ਹੋਈ ਫਿਰ। ਕਹਿੰਦੇ ਇਹ ਤਾਂ ਇਸ ਤਰ੍ਹਾਂ ਜਿਵੇਂ ਤੁੰਮੇ ਨੂੰ ਦੇਖ ਕੇ ਕਿਸੇ ਨੇ ਭੁੱਲ ਖਾ ਲਈ ਵੀ ਬੜਾ ਸੋਹਣਾ ਲੱਗਦਾ ਬਾਹਰੋਂ, ਮੁੱਲ ਦੇਖਿਆ ਤਾਂ ਕਹਿੰਦੇ ਉਹਦੀ ਅੱਡੀ ਕੌ ਅੱਧੀ ਅੱਧੀ ਕੌਡੀ ਵੀ ਨਹੀਂ ਸੀ ਮੁੱਲ। ਬਾਹਰੋਂ ਦੇਖਣ ਨੂੰ ਚਮਕ ਦਮਕ ਕਰਕੇ ਸੋਹਣਾ ਲੱਗਿਆ, ਇਹੀ ਇਹ ਮਾਇਆ। ਬਾਹਰੋਂ ਚਮਕ ਦਮਕ ਇਹਦੀ ਚੰਗੀ ਆ, ਪਰ ਇਹਦੇ ਵਿੱਚ ਸਭ ਝੂਠ ਆ। ਕਹਿੰਦੇ ਜਿਹੜੀ ਮਾਇਆ ਇਹ ਨਾਲ ਨਹੀਂ ਜਾਂਦੀ ਹੈਗੀ। ਮਾਇਆ ਕੀ ਸਾਰੇ ਸੰਸਾਰਿਕ ਪਦਾਰਥ, ਸਾਰੇ ਰਿਸ਼ਤੇਦਾਰ, ਮਿੱਤਰ, ਜੋ ਵੀ ਜੀਵ ਇੱਥੇ ਜਿਹੜੀਆਂ ਚੀਜ਼ਾਂ ਮਨ ਨੂੰ ਮੋਹਦੀਆਂ ਨੇ ਜੀਵ ਦੇ, ਪਰ ਪਰਮੇਸ਼ਰ ਤੋਂ ਦੂਰ ਕਰਦੀਆਂ ਨੇ, ਉਹ ਸਭ ਮਾਇਆ ਹੈ। ਉਹਨਾਂ ਵਿੱਚੋਂ ਨਾਲ ਜੀਵ ਦੇ ਕੁਛ ਨਹੀਂ ਜਾਂਦਾ, ਨਾਲ ਜਾਂਦਾ ਤਾਂ ਪਰਮੇਸ਼ਰ ਦਾ ਨਾਮ। ਵਾਹਿਗੁਰੂ ਜੀ। ਪੌੜੀ। ਚਲਦਿਆਂ ਨਾਲ ਨ ਚੱਲੈ ਸੋ ਕਿਉ ਸੰਜੀਐ, ਤਿਸ ਕਾ ਕਹੋ ਕਿਆ ਜਤਨ ਜਿਸ ਤੇ ਵੰਜੀਐ। ਹਰ ਬਿਸਰਿਆ ਹਰ ਬਿਸਰਿਆ ਕਿਉ ਤ੍ਰਿਪਤਾਵੈ ਨਾ ਮਨ ਰੰਜੀਐ। ਪ੍ਰਭੂ ਛੋਡ ਅਨ ਲਾਗੈ ਨਰਕ ਸਮੰਜੀਐ। ਹੋ ਕਿਰਪਾਲ ਦਿਆਲ ਨਾਨਕ ਪਉ ਭੰਜੀਐ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਵੀ ਜਿਹੜੀ ਚੀਜ਼ ਸਾਡੇ ਨਾਲ ਨਹੀਂ ਜਾਂਦੀ ਅਸੀਂ ਉਹਨੂੰ ਕਿਉਂ ਇਕੱਠੀ ਕਰਨ ਤੇ ਤੁਲੇ ਹੋਏ ਹਾਂ। ਕਹਿੰਦੇ ਜਿਸ ਚੀਜ਼ ਨੇ ਸਾਡੇ ਨਾਲ ਨਹੀਂ ਜਾਣਾ, ਇੱਥੇ ਹੀ ਰਹਿ ਜਾਣਾ, ਉਹਨੂੰ ਇਕੱਠਾ ਕਰਨ ਦੇ ਲਈ ਕਿ ਅਸੀਂ ਕਿਉਂ ਉੱਦਮ ਕਰਦੇ ਹਾਂ।
ਜਦੋਂ ਜੀਵ ਨੂੰ ਕਹਿੰਦੇ ਪਰਮੇਸ਼ਰ ਵਿਸਰ ਜਾਂਦਾ, ਉਹਨੂੰ ਕਿਸੇ ਵੀ ਚੀਜ਼ ਨਾਲ ਤ੍ਰਿਪਤੀ ਨਹੀਂ ਹੁੰਦੀ, ਮਾਇਆ ਨਾਲ ਤ੍ਰਿਪਤੀ ਨਹੀਂ ਹੁੰਦੀ। ਹਰ ਵਿਸਰਿਓ ਕਿਉ ਤ੍ਰਿਪਤਾਵੇ ਨਾ ਮਨ ਰੰਜੀਏ। ਪਰਮੇਸ਼ਰ ਤੋਂ ਬਿਨਾਂ ਕਿਸੇ ਵੀ ਚੀਜ਼ ਦੇ ਨਾਲ, ਪਰਮੇਸ਼ਰ ਦੇ ਨਾਮ ਤੋਂ ਬਿਨਾਂ ਜੀਵ ਨੂੰ ਤ੍ਰਿਪਤੀ ਨਹੀਂ ਹੁੰਦੀ। ਜਿਹੜੇ ਪਰਮੇਸ਼ਰ ਦਾ ਲੜ ਛੱਡ ਦਿੰਦੇ ਨੇ, ਉਹ ਜਿਸ ਤਰ੍ਹਾਂ ਕਹਿੰਦੇ ਇੱਕ ਤਰ੍ਹਾਂ ਆਪਣੇ ਲਈ ਨਰਕ ਦਾ ਦਰਵਾਜ਼ਾ ਖੋਲ੍ਹ ਲੈਂਦੇ ਨੇ। ਕਹਿੰਦੇ ਹੇ ਪਰਮੇਸ਼ਰ ਜੀ, ਨਾਨਕ ਜੀ ਕਹਿੰਦੇ ਨੇ, ਸਾਡੇ ਤੇ ਤੁਸੀਂ ਦਿਆਲ ਹੋ ਤਾਂ ਕਿ ਸਾਡੇ ਸਾਰੇ ਡਰ ਸਹਿਮ ਖਤਮ ਹੋ ਜਾਣ। ਵਾਹਿਗੁਰੂ ਜੀ। ਸ਼ਲੋਕ। ਨਚ ਰਾਜ ਸੁਖ ਮਿਸ਼ਟੰ, ਨਚ ਭੋਗ ਰਸ ਮਿਸ਼ਟੰ, ਨਚ ਮਿਸ਼ਟੰ ਸੁਖ ਮਾਇਆ। ਮਿਸ਼ਟੰ ਸਾਧ ਸੰਗ ਹਰ ਨਾਨਕ ਦਾਸ ਮਿਸ਼ਟੰ ਪ੍ਰਭ ਦਰਸ਼ਨ। ਲਗੜਾ ਸੋ ਨੇਹ ਮਨ ਮਜਾਹੂ ਰਤਿਆ, ਵਿਦੜੋ ਸੱਚ ਥੋਕ ਨਾਨਕ ਮਿਠੜਾ ਸੋ ਧਣੀ। ਵਾਹਿਗੁਰੂ ਜੀ। ਕਹਿੰਦੇ ਜਿਹੜੇ ਰਾਜ ਦੇ ਸੁੱਖ ਨੇ, ਪਦਾਰਥਾਂ ਦੇ ਸੁੱਖ ਨੇ, ਮਾਇਆ ਦੇ ਸੁੱਖ ਨੇ, ਇਹ ਕਹਿੰਦੇ ਸਭ ਧੋਖਾ ਹੈ, ਇਹਨਾਂ ਦੇ ਵਿੱਚੋਂ ਕੁਛ ਵੀ ਸੱਚਾ ਨਹੀਂ ਹੈ। ਕਹਿੰਦੇ ਜੋ ਹੈ ਮਿਸ਼ਟਨ ਸਾਧ ਸੰਗ ਹਰ ਨਾਨਕ ਦਾਸ ਮਿਸ਼ਟਮ ਪ੍ਰਭ ਦਰਸ਼ਨ। ਜੋ ਕਹਿੰਦੇ ਮਿੱਠਾ ਹੈ, ਜੋ ਸੁਖਦਾਈ ਹੈ, ਉਹ ਹੈ ਗੁਰੂ ਦੀ ਸੰਗਤ ਦੇ ਵਿੱਚ ਪਰਮੇਸ਼ਰ ਦਾ ਨਾਮ ਜਪਣਾ ਤੇ ਪਰਮੇਸ਼ਰ ਦਾ ਦਰਸ਼ਨ ਹੋ ਜਾਣਾ। ਇਹ ਚੀਜ਼ਾਂ ਸੁਖਦਾਈ ਨੇ। ਜਿਨ੍ਹਾਂ ਦੇ ਕਹਿੰਦੇ ਅੰਦਰ ਪਰਮੇਸ਼ਰ ਦੇ ਪ੍ਰੇਮ ਦਾ ਰੰਗ ਲੱਗ ਗਿਆ, ਜਿਨ੍ਹਾਂ ਨੂੰ ਪਰਮੇਸ਼ਰ ਦਾ ਨਾਮ ਅੰਦਰੋਂ ਚੰਗਾ ਲੱਗ ਗਿਆ, ਜਿਨ੍ਹਾਂ ਨੂੰ ਪਰਮੇਸ਼ਰ ਪਿਆਰਾ ਲੱਗ ਗਿਆ, ਇਹ ਚੀਜ਼ਾਂ ਮਿੱਠੀਆਂ ਨੇ ਕਹਿੰਦੇ। ਹੋਰ ਕਹਿੰਦੇ ਜੋ ਸੰਸਾਰਕ ਪਦਾਰਥ ਨੇ, ਇਹ ਕੋਈ ਮਿੱਠੇ ਨਹੀਂ ਹੈ, ਸਭ ਰਸ ਫਿੱਕੇ ਨੇ। ਪੌੜੀ। ਹਰ ਬਿਨ ਕਛੂ ਨ ਲਾਗਈ ਭਗਤਨ ਕੋ ਮੀਠਾ, ਆਨ ਸੁਆਦ ਸਭ ਫੀਕਿਆ ਕਰ ਨਿਰਨਉ ਡੀਠਾ। ਅਗਿਆਨ ਭਰਮ ਦੁਖ ਕਟਿਆ ਗੁਰ ਪਏ ਵਸੀਠਾ। ਚਰਨ ਕਮਲ ਮਨ ਬੇਧਿਆ ਜਿਉ ਰੰਗ ਮਜੀਠਾ। ਜੀਉ ਪ੍ਰਾਨ ਤਨ ਮਨ ਪ੍ਰਭੂ ਬਿਨਸੇ ਸਭ ਝੂਠਾ।
ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਪਰਮੇਸ਼ਰ ਦੇ ਨਾਮ ਤੋਂ ਬਿਨਾਂ, ਪਰਮੇਸ਼ਰ ਤੋਂ ਬਿਨਾਂ ਭਗਤਾਂ ਨੂੰ ਹੋਰ ਕੁਛ ਵੀ ਮਿੱਠਾ ਨਹੀਂ ਲੱਗਦਾ, ਪਿਆਰਾ ਨਹੀਂ ਲੱਗਦਾ। ਉਹਨਾਂ ਨੇ ਇਹ ਨਿਰਣਾ ਕਰਕੇ ਦੇਖ ਲਿਆ ਕਿ ਸੰਸਾਰ ਦਾ ਸੰਸਾਰ ਦੇ ਸਾਰੇ ਰਸ ਪਰਮੇਸ਼ਰ ਦੇ ਨਾਮ ਰਸ ਨਾਲੋਂ ਫਿੱਕੇ ਨੇ। ਕਹਿੰਦੇ ਗੁਰੂ ਨੇ ਵਿੱਚ ਵਿਚੋਲਾ ਬਣ ਕੇ ਉਹਨਾਂ ਦਾ ਜਿਹੜਾ ਇਹ ਅਗਿਆਨਤਾ ਦਾ ਭਰਮ ਇਹ ਇਹ ਕੱਟਿਆ, ਦੁੱਖ ਕੱਟਿਆ ਤੇ ਉਹਨਾਂ ਨੂੰ ਜੀਵਨ ਦੀ ਅਸਲੀਅਤ ਸਮਝਾਈ ਆ। ਕਹਿੰਦੇ ਉਹਨਾਂ ਦਾ ਭਗਤ ਲੋਕਾਂ ਦਾ ਪਰਮੇਸ਼ਰ ਦੇ ਚਰਨ ਕਮਲਾਂ ਦੇ ਨਾਲ ਇਸ ਤਰ੍ਹਾਂ ਪ੍ਰੇਮ ਪੈ ਜਾਂਦਾ ਜਿਵੇਂ ਮਜੀਠ ਦਾ ਰੰਗ ਪੱਕਾ ਹੋ ਜਾਂਦਾ, ਲਹਿੰਦਾ ਨਹੀਂ ਗਾ। ਉਹਨਾਂ ਦੇ ਉੱਪਰੋਂ ਵੀ ਭਗਤੀ ਦਾ ਰੰਗ ਨਹੀਂ ਲਹਿੰਦਾ ਹੈਗਾ। ਉਹਨਾਂ ਲਈ ਪਰਮੇਸ਼ਰ ਜਿੰਦ ਹੈ, ਪ੍ਰਾਣ ਹੈ, ਤਨ ਹੈ, ਮਨ ਹੈ, ਬਾਕੀ ਸਭ ਕੁਛ ਉਹਨਾਂ ਲਈ ਝੂਠ ਹੈ ਸੰਸਾਰ ਦਾ। ਸ਼ਲੋਕ। ਤਿਅਕਤ ਜਲੈ ਨਹਿ ਜੀਵ ਮੀਨ ਨਹਿ ਤਿਆਗ ਚਾਤ੍ਰਿਕ ਮੇਘ ਮੰਡਲੈ। ਬਾਣ ਬੇਦੰਤ ਕੁਰੰਕ ਨਾਦੰ ਅਲ ਬੰਦਨ ਕੁਸਮ ਬਾਸਨੈ। ਚਰਨ ਕਮਲ ਰਚੰਤ ਸੰਤੈ ਨਾਨਕ ਆਨ ਨ ਰੁਚਤੇ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਸ ਤਰ੍ਹਾਂ ਮੱਛੀ ਪਾਣੀ ਨੂੰ ਨਹੀਂ ਤਿਆਗ ਸਕਦੀ, ਜਿਹੜਾ ਚਾਤ੍ਰਿਕ ਹੈਗਾ ਉਹ ਕਹਿੰਦੇ ਜਿਹੜਾ ਮੀਂਹ ਦੇ ਪਾਣੀ ਦੀ ਸਵੰਤੀ ਬੂੰਦ ਆ ਉਹਨੂੰ ਨਹੀਂ ਤਿਆਗ ਸਕਦਾ। ਜਿਵੇਂ ਹਿਰਨ ਹੈਗਾ ਜਿਹੜੀ ਘੰਡੇ ਹੇੜੇ ਦੀ ਆਵਾਜ਼ ਹੁੰਦੀ ਆ ਉਹਦੇ 'ਤੇ ਬੇਧਿਆ ਜਾਂਦਾ, ਉਹਦੀ ਆਵਾਜ਼ ਸੁਣਦਿਆਂ ਸੁਣਦਿਆਂ ਤੀਰ ਨਾਲ ਬੰਨ੍ਹਿਆ ਜਾਂਦਾ ਨਾ। ਇਸ ਤਰ੍ਹਾਂ ਹੀ ਜਿੱਦਾਂ ਕਹਿੰਦੇ ਭੌਰਾ ਹੈਗਾ ਕਮਲ ਦੇ ਫੁੱਲ ਦੀ ਖੁਸ਼ਬੂ ਦੇ ਵਿੱਚ ਬੰਦ ਹੋ ਜਾਂਦਾ। ਜਿਵੇਂ ਇਹ ਸਾਰੇ ਕਹਿੰਦੇ ਇਹਨਾਂ ਦੀ ਪ੍ਰੀਤ ਇਸ ਤਰ੍ਹਾਂ ਦੀ ਹੈਗੀ ਕਿ ਆਪਣੀ ਪ੍ਰੀਤ ਦੀ ਖਾਤਰ ਇਹਨਾਂ ਦੀ ਜਾਨ ਚਲੀ ਜਾਂਦੀ ਆ, ਐਵੇਂ ਹੀ ਕਹਿੰਦੇ ਪਰਮੇਸ਼ਰ ਦੇ ਭਗਤ ਨੇ। ਪਰਮੇਸ਼ਰ ਦੇ ਜਿਹੜੇ ਭਗਤ ਨੇ ਉਹ ਪਰਮੇਸ਼ਰ ਦੇ ਚਰਨ ਕਮਲਾਂ ਦੇ ਨਾਲ ਜੁੜੇ ਰਹਿੰਦੇ ਨੇ। ਪਰਮੇਸ਼ਰ ਨੂੰ ਛੱਡ ਕੇ ਉਹਨਾਂ ਦੀ ਕਿਸੇ ਹੋਰ ਚੀਜ਼ ਵਿੱਚ ਰੁਚੀ ਨਹੀਂ ਹੁੰਦੀ, ਉਹਨਾਂ ਨੂੰ ਸਿਰਫ ਪਰਮੇਸ਼ਰ ਦੇ ਚਰਨ ਕਮਲਾਂ ਨਾਲ ਪ੍ਰੇਮ ਹੁੰਦਾ। ਮੁਖ ਦਿਖਾਊ ਪਲਕ ਛੱਡ ਆਨ ਨ ਡੇਊ ਚਿੱਤ। ਜੀਵਨ ਸੰਗਮ ਤਿਸ ਧਣੀ ਹਰ ਨਾਨਕ ਸੰਤਾਂ ਮਿੱਤ।
ਕਹਿੰਦੇ ਹੇ ਪਰਮੇਸ਼ਰ ਜੀ, ਜੇ ਤੇਰੀ ਉਹ ਝਲਕ ਇੱਕ ਪਲ ਲਈ ਪਾ ਲੈਂਦੇ ਨੇ ਤਾਂ ਤੈਨੂੰ ਛੱਡ ਕੇ ਕਿਸੇ ਹੋਰ ਨਾਲ ਪ੍ਰੀਤ ਨਹੀਂ ਪਾਉਂਦੇ। ਜਿਹੜਾ ਜੀਵਨ ਦਾ ਜੋੜ ਆ, ਕਹਿੰਦੇ ਉਹ ਪਰਮੇਸ਼ਰ ਨਾਲ ਹੀ ਹੈ। ਅਸਲੀ ਜੀਵਨ ਪਰਮੇਸ਼ਰ ਦੇ ਨਾਲ ਹੀ ਹੈ ਔਰ ਪਰਮੇਸ਼ਰ ਕਹਿੰਦੇ ਸੰਤਾਂ ਦਾ ਮਿੱਤਰ ਹੈ। ਪੌੜੀ। ਜਿਉ ਮਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ, ਬੂੰਦ ਬਿਹੂਣਾ ਚਾਤ੍ਰਿਕੋ ਕਿਉ ਕਰ ਤ੍ਰਿਪਤਾਵੈ। ਨਾਦ ਕੁਰੰਕੈ ਬੇਦਿਆ ਸਨਮੁਖ ਉਠ ਧਾਵੈ, ਭਵਰ ਲੋਭੀ ਕੁਸਮ ਬਾਸ ਕਾ ਮਿਲ ਆਪ ਬੰਦਾਵੈ। ਤਿਉ ਸੰਤ ਜਨਾ ਹਰ ਪ੍ਰੀਤ ਹੈ ਦੇਖ ਦਰਸ ਅਘਾਵੈ। ਵਾਹਿਗੁਰੂ ਜੀ। ਕਹਿੰਦੇ ਜਿਵੇਂ ਮੱਛੀ ਪਾਣੀ ਤੋਂ ਬਿਨਾਂ ਜਿੰਦਾ ਨਹੀਂ ਰਹਿ ਸਕਦੀ, ਇਸ ਤਰ੍ਹਾਂ ਜੋ ਸਵਾਂਤੀ ਬੂੰਦ ਹੁੰਦੀ ਆ, ਬੱਦਲਾਂ ਦੀ ਵਰਖਾ ਹੁੰਦੀ ਆ, ਉਹਦੇ ਨਾਲ ਹੀ ਜਿਹੜਾ ਪਪੀਹਾ ਹੈ, ਚਾਤ੍ਰਿਕ ਹੈ, ਉਸ ਪਾਣੀ ਨਾਲ ਰੱਜਦਾ ਹੈਗਾ। ਇਸ ਤਰ੍ਹਾਂ ਹੀ ਜਦੋਂ ਕਹਿੰਦੇ ਰਾਗ ਹੁੰਦਾ, ਤੀਰ ਦੇ ਨਾਲ ਆਪਣਾ ਜਿਹੜਾ ਹਿਰਨ ਹੁੰਦਾ ਉਹਦੀ ਆਵਾਜ਼ ਸੁਣ ਕੇ ਉੱਧਰ ਨੂੰ ਦੌੜਦਾ ਅਤੇ ਉਹ ਤੀਰ ਦੇ ਨਾਲ ਬਿੰਧਿਆ ਜਾਂਦਾ, ਪਰ ਉਹਦਾ ਪ੍ਰੇਮ ਹੁੰਦਾ ਉਸ ਆਵਾਜ਼ ਦੇ ਨਾਲ, ਜਿਹੜੀ ਆਵਾਜ਼ ਆਉਂਦੀ ਆ ਉਸ ਕੰਡੇ ਖੇੜੇ ਦੀ। ਇਵੇਂ ਹੀ ਕਹਿੰਦੇ ਜਿਹੜਾ ਭੌਰਾ ਹੁੰਦਾ, ਉਹਨੂੰ ਕਮਲ ਦੇ ਫੁੱਲ ਦੇ ਨਾਲ ਇੰਨਾ ਪਿਆਰ ਹੋ ਜਾਂਦਾ, ਉਹਦੀ ਖੁਸ਼ਬੂ ਦੇ ਨਾਲ, ਕਿ ਉਹਦੇ ਵਿੱਚੋਂ ਨਿਕਲਦਾ ਹੀ ਨੀਗਾ, ਫੁੱਲ ਬੰਦ ਹੋ ਜਾਂਦਾ ਅਤੇ ਵਿੱਚ ਹੀ ਉਹ ਮਰ ਜਾਂਦਾ। ਇਸ ਤਰ੍ਹਾਂ ਹੀ ਕਹਿੰਦੇ ਪਰਮੇਸ਼ਰ ਦੇ ਸੰਤ ਜਨ ਨੇ, ਉਹਨਾਂ ਦੀ ਪ੍ਰੀਤ ਪਰਮੇਸ਼ਰ ਦੇ ਨਾਲ ਆ, ਪਰਮੇਸ਼ਰ ਦੇ ਦਰਸ਼ਨ ਦੇ ਰਾਹੀਂ ਉਹਨਾਂ ਨੂੰ ਤ੍ਰਿਪਤੀ ਮਿਲਦੀ ਆ। ਸ਼ਲੋਕ। ਚਿਤਵੰਤ ਚਰਨ ਕਮਲ ਆਸਾਸ ਸਾਸ ਅਰਾਧਨੈ, ਨਹਿ ਬਿਸਰੰਤ ਨਾਮ ਅਚੁੱਤ, ਨਾਨਕ ਆਸ ਪੂਰਨ ਪਰਮੇਸ਼ਰੋ। ਕਹਿੰਦੇ ਜਿਹੜੇ ਜੀਵ ਪਰਮੇਸ਼ਰ ਦੇ ਚਰਨਾਂ ਦੇ ਕਮਲਾਂ ਦੀ ਪ੍ਰੀਤ ਨਾਲ ਜੁੜ ਜਾਂਦੇ ਨੇ, ਪਰਮੇਸ਼ਰ ਦੇ ਚਰਨਾਂ ਕਮਲਾਂ ਦੀ ਉਹਨਾਂ ਦੀ ਇੰਨੀ ਪ੍ਰੀਤ ਹੁੰਦੀ ਆ ਕਿ ਉਹ ਹਰ ਸਾਸ ਸਾਸ, ਹਰ ਸਾਹ ਦੇ ਨਾਲ ਪਰਮੇਸ਼ਰ ਨੂੰ ਧਿਆਉਂਦੇ ਨੇ। ਉਹਨਾਂ ਨੂੰ ਕਹਿੰਦੇ ਪਰਮੇਸ਼ਰ ਦਾ ਨਾਮ ਕਦੇ ਵੀ ਭੁੱਲਦਾ ਨਹੀਂ ਅਤੇ ਪਰਮੇਸ਼ਰ ਉਹਨਾਂ ਦੀਆਂ ਸਾਰੀਆਂ ਆਸਾਂ ਪੂਰੀਆਂ ਕਰਦੇ ਨੇ। ਸੀਤੜਾ ਮਨ ਮਜਾਹੇ ਪਲਕ ਨ ਥੀਵੈ ਬਾਹਰਾ, ਨਾਨਕ ਆਸੜੀ ਨਿਭਾਏ ਸਦਾ ਪੇਖੰਦੋ ਸੱਚ ਧਣੀ। ਕਹਿੰਦੇ ਉਹਨਾਂ ਦੇ ਮਨ ਵਿੱਚ ਪਰਮੇਸ਼ਰ ਸਦਾ ਹੀ ਵਸਦਾ ਹੈ, ਇੱਕ ਪਲ ਲਈ ਵੀ ਕਹਿੰਦੇ ਉਹ ਪਰਮੇਸ਼ਰ ਨੂੰ ਨਹੀਂ ਭੁਲਾਉਂਦੇ।
ਨਾਨਕ ਜੀ ਕਹਿੰਦੇ ਨੇ, ਪਰਮੇਸ਼ਰ, ਸੱਚਾ ਪਰਮੇਸ਼ਰ ਜੋ ਸਭ ਦੀਆਂ ਆਸਾਂ ਪੂਰੀਆਂ ਕਰਨ ਵਾਲਾ ਹੈ, ਉਹਨਾਂ ਦੀ ਸੰਭਾਲ ਕਰਦਾ ਹੈ ਤੇ ਉਹਨਾਂ ਦੀਆਂ ਸਾਰੀਆਂ ਆਸਾਂ ਪੂਰੀਆਂ ਕਰਦਾ ਹੈ। ਪੌੜੀ। ਆਸਾਵੰਤੀ ਆਸ ਗੁਸਾਈ ਪੂਰੀਐ, ਮਿਲ ਗੋਪਾਲ ਗੋਬਿੰਦ ਨ ਕਬਹੂੰ ਚੂਰੀਐ। ਦੇਹ ਦਰਸ ਮਨ ਚਾਉ ਲਹਿ ਜਾਹੇ ਵਿਸੂਰੀਐ। ਹੋਵੇ ਪਵਿੱਤਰ ਸਰੀਰ ਚਰਨਾ ਧੂਰੀਐ। ਪਾਰ ਬ੍ਰਹਮ ਗੁਰਦੇਵ ਸਦਾ ਹਜੂਰੀਐ। ਵਾਹਿਗੁਰੂ ਜੀ। ਕਹਿੰਦੇ ਪਰਮੇਸ਼ਰ ਜੀ ਸਾਡੀਆਂ ਸਾਰੀਆਂ ਆਸਾਂ ਪੂਰੀਆਂ ਕਰਦੇ ਆ ਜਦੋਂ ਅਸੀਂ ਪਰਮੇਸ਼ਰ ਦੇ ਨਾਮ ਦੀ ਆਰਾਧਨਾ ਕਰਦੇ ਹਾਂ। ਕਹਿੰਦੇ ਹੇ ਪਰਮੇਸ਼ਰ ਜੀ, ਸਾਡੀਆਂ ਸਾਰੀਆਂ ਆਸਾਂ ਪੂਰੀਆਂ ਕਰੋ। ਜਦੋਂ ਪਰਮੇਸ਼ਰ ਦੇ ਨਾਲ ਮਿਲਾਪ ਹੋ ਜਾਂਦਾ, ਜੀਵ ਦੇ ਸਾਰੇ ਚਿੰਤਾ ਝੋਰੇ ਖਤਮ ਹੋ ਜਾਂਦੇ ਨੇ। ਕਹਿੰਦੇ ਹੇ ਪਰਮੇਸ਼ਰ ਜੀ, ਸਾਨੂੰ ਆਪਣਾ ਦੀਦਾਰ ਦਿਓ, ਦਰਸ਼ਨ ਦਿਓ, ਤਾਂ ਕਿ ਸਾਡੇ ਸਾਰੀਆਂ ਚਿੰਤਾ ਖਤਮ ਹੋ ਜਾਣ। ਪਰਮੇਸ਼ਰ ਦੇ ਚਰਨਾਂ ਦੀ ਧੂੜ ਵਿੱਚ ਰਿਹਾਂ ਸਾਡਾ ਹਿਰਦਾ ਪਵਿੱਤਰ ਹੋ ਜਾਂਦਾ। ਕਹਿੰਦੇ ਹੇ ਪਰਮੇਸ਼ਰ ਜੀ, ਸਾਡੇ ਤੇ ਮਿਹਰ ਕਰੋ, ਅਸੀਂ ਸਦਾ ਹੀ ਤੁਹਾਡੀ ਹਜ਼ੂਰੀ ਵਿੱਚ ਰਹੀਏ, ਅਸੀਂ ਸਦਾ ਹੀ ਤੁਹਾਡੇ ਚਰਨਾਂ ਵਿੱਚ ਰਹੀਏ, ਅਸੀਂ ਸਦਾ ਹੀ ਤੁਹਾਡੀ ਸ਼ਰਨ ਵਿੱਚ ਰਹੀਏ, ਸਾਨੂੰ ਸਦਾ ਤੁਹਾਡੇ ਚਰਨ ਕਮਲਾਂ ਦੇ ਨਾਲ ਪ੍ਰੀਤ ਲੱਗੀ ਰਹੇ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।